ਸਬ ਡਿਵੀਜ਼ਨ ਹਸਪੀਟਲ ਬਟਾਲਾ ਦੇ ਵਿੱਚ ਆਏ ਆ ਔਰ ਸਭ ਤੋਂ ਪਹਿਲਾਂ ਮੇਰੇ ਨਾਲ ਅਮਰਿਤ ਕਲਸੀ ਜੀ ਜਿਹੜੇ ਅਮਨਸ਼ੇਰ ਸਿੰਘ ਕਲਸੀ ਜੀ ਐਮਐਲਏ ਸਾਹਿਬ ਦੇ ਛੋਟੇ ਬ੍ਰਦਰ ਨੇ ਮੈਂ ਇੱਕ ਗੱਲ ਅੱਜ ਤੁਹਾਡੇ ਮੀਡੀਆ ਰਾਹੀਂ ਬਟਾਲੇ ਦੇ ਲੋਕਾਂ ਨੂੰ ਦੱਸਣਾ ਚਾਹਨਾ ਕਿ ਤੁਹਾਡਾ ਹਰਮਨ ਪਿਆਰਾ ਨੁਮਾਇੰਦਾ ਜਿਹਨੂੰ ਬਟਾਲੇ ਦੇ ਲੋਕ ਅਥਾ ਪਿਆਰ ਔਰ ਸਹਿਯੋਗ ਦਿੰਦੇ ਨੇ ਮੇਰੀ ਮੁਰਾਦ ਅਮਨ ਸ਼ੇਰ ਸਿੰਘ ਕਲਸੀ ਜੀ ਤੋਂ ਜੋ ਹਮੇਸ਼ਾ ਹਸਪਤਾਲ ਦੇ ਔਰ ਸਮਾਜ ਦੇ ਦੂਸਰੇ ਵਰਗਾ ਲਈ ਸੰਵੇਦਨਸ਼ੀਲ ਨੇ ਔਰ ਮੈਨੂੰ ਰੋਜ਼ ਹੀ ਉਹਨਾਂ ਦਾ ਕੋਈ ਨਾ ਕੋਈ ਮੈਸੇਜ ਲੱਗਦਾ ਕਿ ਸਿਵਲ ਹਸਪਤਾਲ ਨੂੰ ਕਿਸ ਤਰੀਕੇ ਦੇ ਨਾਲ ਇੰਪਰੂਵ ਕਰਨਾ ਔਰ ਉਸ ਲੜੀ ਦੇ ਵਿੱਚ ਮੈਂ ਉਹਨਾਂ ਤੋਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਮੈਂ ਆਪ ਆ ਕੇ ਗਰਾਊਂਡ ਲੈਵਲ ਤੇ ਦੇਖਾਂਗਾ ਕਿ ਇਸ ਹਸਪਤਾਲ ਦੀ ਕੀ ਕਮੀਆਂ ਨੇ ਕੀ ਕੁਝ ਹੋਰ ਹੋਣ ਵਾਲਾ ਪਰ ਇੱਥੇ ਆ ਕੇ ਚੰਗਾ ਲੱਗਾ ਵੇਖ ਕੇ ਬਹੁਤ ਸਾਰੇ ਤੁਸੀਂ মিডিਆ ਸਾਥੀ ਨਾਲ ਮੇਰੇ ਛੱਲੇ ਹੋ ਤੁਸੀਂ ਪੇਸ਼IENTS ਨੂੰ ਵੀ ਮਿਲੇ ਹੋ ਔਰ ਤੁਸੀਂ ਦੇਖਿਆ ਕਿ ਹਰ ਇੱਕ ਨੇ ਹੀ ਪੋਜ਼ਿਟਿਵ ਫੀਡਬੈਕ ਜਿਹੜਾ ਇਸ ਹਸਪੀਟਲ ਦਾ ਦਿੱਤਾ ਮੇਰੇ ਨਾਲ ਡਾਕਟਰ ਰੋਮੀ ਰਾਜਾ ਮਹਾਜਨ ਜੀ ਐਸਐਮਓ ਡੀਐਮਸੀ ਔਰ ਸਾਡੇ ਇੱਥੋਂ ਦੇ ਜਿਹੜੇ ਡਾਕਟਰ ਨੇ ਐਸਐਮਓ ਸਾਹਿਬ ਉਹ ਵੀ ਨਾਲ ਨੇ ਦਵਾਈਆਂ ਜਿਹੜੀਆਂ ਨੇ ਉਹ ਲਗਾਤਾਰ ਹਸਪੀਟਲ ਦੇ ਅੰਦਰੋਂ ਮਿਲ ਰਹੀਆਂ ਨੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ 250 ਦੇ ਕਰੀਬ ਮੈਡੀਸਨ ਜਿਹੜੀ ਆ ਉਹ ਵੱਖ-ਵੱਖ ਜੜੀਆਂ ਨੇ ਇੱਥੇ ਮੁਹੱਈਆ ਕਰਾਈ ਜਾ ਰਹੀਆਂ ਨੇ ਔਰ ਮੈਂ ਹਜੇ ਹੋਰ ਵੀ ਇਹਨਾਂ ਰਾਉਂਡ ਲੈ ਕੇ ਦੇਖਣਾ ਜਿਹੜੀ ਕੋਈ ਕਮੀ ਨਜ਼ਰ ਆਊਗੀ ਅਸੀਂ ਉਹ ਸ਼ੈਰੀ ਜੀ ਦੇ ਧਿਆਨ ਦੇ ਵਿੱਚ ਲਿਆ ਕੇ ਜੇ ਵਧੇਰਾ ਕੋਈ ਫੰਡ ਵੀ ਲੋੜ ਹੋਊਗੀ ਤੇ ਸ਼ੈਰੀ ਕਲਸੀ ਜੀ ਦੀ ਅਫਰਟਸ ਦੇ ਨਾਲ ਲੈ ਕੇ ਆਵਾਂਗੇ ਕਿਉਂਕਿ ਉਹਨਾਂ ਦੇ ਮਨ ਦੇ ਉੱਪਰ ਸਿਹਤ ਸੇਵਾਵਾਂ ਦਾ ਜਿਹੜਾ ਅਜੰਡਾ ਹੈ ਉਹ ਬਹੁਤ ਉਹਨਾਂ ਦੇ ਮਨ ਦੇ ਉੱਪਰ ਪ੍ਰਾਇੋਰਟੀ ਆ ਕਿਉਂਕਿ ਜਿੱਥੇ ਉਹ ਬਟਾਲੇ ਦੀ ਨਿਮਾਇੰਦਗੀ ਕਰ ਰਹੇ ਨੇ ਉੱਥੇ ਉਹ ਪਾਰਟੀ ਦੇ ਵਰਕਿੰਗ ਪ੍ਰਧਾਨ ਹੋਣ ਕਰਕੇ ਪੰਜਾਬ ਦੇ ਬਾਕੀ ਹਿੱਸਿਆਂ ਦੇ ਵਿੱਚ ਵੀ ਉਹਨਾਂ ਦਾ ਇੰਟਰਸਟ ਆ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਜਿਹੜਾ ਸਬਡਿਵੀਜ਼ਨਲ ਹਸਪੀਟਲ ਬਟਾਲਾ ਹੈ ਇਹ ਬਹੁਤ ਵਧੀਆ ਇੱਕ ਆਪਣੇ ਆਪ ਦੇ ਵਿੱਚ ਐਗਜ਼ਾਮਪਲ ਬਣ ਕੇ ਸਾਹਮਣੇ ਆਵੇ ਹਾਲ ਦੀ ਖੜੀ ਦੇ ਵਿੱਚ 28 ਲੱਖ ਰੁਪਈਆ ਇਹਦੀ ਰੈਨੋਵੇਸ਼ਨ ਵਾਸਤੇ ਇਹਦੇ ਪੇਂਟ ਵਾਸਤੇ ਭੇਜਿਆ ਗਿਆ ਉਹ ਉਹਦੀ ਮੈਂ ਬੇਨਤੀ ਕਰੂੰਗਾ ਐਸਐਮਓ ਸਾਹਮਣੇ ਵੀ ਡੀਐਮਸੀਸ ਨੂੰ ਵੀ ਔਰ ਅਮਰਜੀਤ ਤੁਸੀਂ ਆਪ ਇੱਕ ਵਾਰੀ ਘੇੜਾ ਲਾ ਕੇ ਦੇਖੋ ਕਿ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਔਰ ਉਹ ਜਿਹੜੀ ਪੈਸੇ ਦੀ ਆ ਦੁਰਵਰਤੋਂ ਨਾ ਹੋਵੇ ਉਹ ਪੂਰਾ ਪੈਸਾ ਸਹੀ ਜਿਹੜਾ ਉਹ ਇਸ ਕੰਮ ਲਈ ਲੱਗੇ ਤਾਂ ਕਿ ਲੋਕਾਂ ਨੂੰ ਆਉਣ ਵਾਲੇ ਪੇਸ਼ੈਂਟਸ ਨੂੰ ਉਹਦਾ ਬਹੁਤ ਆਰਾਮ ਮਿਲੇ ਕਿਉਂਕਿ ਇਹ ਗੱਲ ਪੰਜਾਬ ਦੇ ਲੋਕਾਂ ਨੂੰ ਪਤਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਣਾਲੀ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਰੰਗ ਲੈ ਕੇ ਆਈ ਆ ਔਰ ਡਾਕਟਰ ਬਲਬੀਰ ਸਿੰਘ ਹਣੀ ਜਿਹੜਾ ਸਾਡੇ ਹੈਲਥ ਮਿਨਿਸਟਰ ਨੇ ਉਹ ਆਪਣੇ ਆਪ ਦੇ ਵਿੱਚ ਇਸ profession ਦੇ ਵਿੱਚ ਨੇ ਔਰ ਲਗਾਤਾਰ ਉਹ ਬਹੁਤ ਸਾਰੇ ਉਪਰਾਲੇ ਕਰਕੇ ਜੋ ਜਿਹੜਾ ਸੇਵਾ ਸਿਹਤ ਸੇਵਾਵਾ ਦਾ ਮਿਆਰ ਆ ਉਹਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕਰ ਰਹੇ ਆ ਔਰ ਅਸੀਂ ਚਾਹਾਂਗੇ ਕਿ ਇਹ ਜਿਹੜਾ ਹਸਪੀਟਲ ਆ ਸਿਰਫ ਬਟਾਲੇ ਸ਼ਹਿਰ ਨੂੰ ਨਹੀਂ ਆਲੇ ਦੁਆਲੇ ਜਿੰਨੇ ਰੂਰਲ ਏਰੀਆ ਉਹਨੂੰ ਵੀ ਇਹ ਕਵਰ ਕਰਦਾ ਸੋ ਕਿਸੇ ਕਿਸਮ ਦੀ ਜਿਹੜੀ ਆ ਕਮੀ ਨਹੀਂ ਰਹਿਣ ਦਿੱਤੀ ਜਾਊਗੀ ਅੱਜ ਇਹਨਾਂ ਨਾਲ ਬੈਠ ਕੇ ਰਿਵਿਊ ਵੀ ਕਰਾਂਗੇ ਜਿੱਥੇ ਕੋਈ ਡਾਕਟਰ ਦੀ ਕਮੀ ਆ ਸਟਾਫ ਦੀ ਕਮੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪੂਰੀ ਕਰਾਂਗੇ ਔਰ ਤੰਦੇ ਹੀ ਦੇ ਨਾਲ ਮਟਾਲੇ ਦੇ ਲੋਕਾਂ ਨੂੰ ਸਿਹਤ ਸੇਵਾਵਾਂ ਜਿਹੜੀਆਂ ਨੇ ਨੰਬਰ 1 ਤੇ ਲਿਆ ਕੇ ਦਵਾਉਂਦੇ। ਬਾਈ ਸਰ ਜੇ ਤਰੀਕੇ ਦੇ ਨਾਲ ਬਹੁਤ ਸਾਰੇ ਨੌਜਵਾਨ ਜਿਹੜੇ ਨਸ਼ੇ ਦੀ ਗ੍ਰਸਤ ਵਿੱਚ ਆ ਗਏ ਆ ਤੇ ਉਹਨਾਂ ਦੇ ਇਲਾਜ ਵਾਸਤੇ ਕੀ ਪ੍ਰਬੰਧ ਕੀ? ਦੇਖੋ ਇੱਕ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਗਵੰਤ ਮਾਨ ਜੀ ਦੀ ਸਰਕਾਰ ਪਿਛਲੇ 2.5 ਪੌਣੇ 3 ਸਾਲ ਤੋਂ ਨਸ਼ਿਆਂ ਦੇ ਵਿਰੁੱਧ ਬਹੁਤ ਵੱਡੇ ਪ੍ਰਯਾਸ ਕਰ ਰਹੀ ਸੀ। ਔਰ ਅੱਜ ਇੱਕ ਫੈਸਲਾ ਕੋਈ ਲੜਾਈ ਜਿਹੜੀ ਆ ਉਹ ਪੰਜਾਬ ਸਰਕਾਰ ਲੜ ਰਹੀ ਆ। ਉਹਦੇ 'ਚ ਦੋ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਜਿੱਦਾਂ ਤੁਸੀਂ ਸਵਾਲ ਕੀਤਾ ਵੀ ਜਿਹੜੇ ਲੋਕ ਬੱਚੇ ਜਾਂ ਨੌਜਵਾਨ ਨਸ਼ੇ ਦਾ ਸੇਵਨ ਕਰ ਰਹੇ ਨੇ ਉਹਨਾਂ ਵਾਸਤੇ ਓਟ ਸੈਂਟਰ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਉਹਨਾਂ ਵਿੱਚ ਉਹਨਾਂ ਨੂੰ ਉਹਨਾਂ ਦਾ ਮੈਡੀਕਲ ਟਰੀਟਮੈਂਟ ਵੀ ਕਰਾਂਗੇ ਉਹਨਾਂ ਵਿੱਚ ਜਿਮ ਦਾ ਪ੍ਰੋਵੀਜ਼ਨ ਕਰਾਂਗੇ ਉੱਚ ਸਕਿੱਲ ਡਿਵੈਲਪਮੈਂਟ ਸੈਂਟਰਸ ਤਿਆਰ ਕਰਾਂਗੇ ਤਾਂ ਕਿ ਜਿਹੜੇ ਉਹਨਾਂ ਨੂੰ ਇਸ ਇੱਲਤ ਤੋਂ ਪਰਾ ਕਰਕੇ ਉਹਨਾਂ ਦੀ એનર્ਜੀ ਜਿਹੜੀ ਆ ਉਹ ਠੀਕ ਪਾਸੇ ਲੱਗ ਜਾਏ ਤੇ ਜਿਹੜੇ ਸਪਲਾਈ ਕਰ ਰਹੇ ਨੇ ਜਿਹੜੇ ਤਸਕਰ ਨੇ ਸਮੱਗਲਰਸ ਨੇ ਉਹਨਾਂ ਨੂੰ ਸਰਕਾਰ ਨੇ ਅਲਟੀਮੇਟਮ ਦਿੱਤਾ ਕਿ ਜਾਂ ਤੇ ਕੰਮ ਛੱਡ ਜਾਓ ਜਾਂ ਫਿਰ ਤੁਹਾਡੀ ਜਗਾ ਜਿਹੜੀ ਆ ਉਹ ਜੇਲ੍ਹਾਂ ਦੀ ਸਲਾਕਾ ਪਿੱਛੇ ਹੋਣਗੀ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਖਾਸ ਕਰ ਸਾਡੇ ਜਿਹੜੇ ਵਰਕਿੰਗ ਪ੍ਰੈਜ਼ੀਡੈਂਟ ਨੇ ਆਪ ਆਦੀ ਪਾਰਟੀ ਦੇ ਸੂਬਾ ਦੇ ਅਮਨ ਸ਼ੇਰ ਸਿੰਘ ਕਲਸੀ ਦੀ ਸਾਰੀ ਟੀਮ ਨਸ਼ੇ ਦੇ ਵਿਰੋਧ ਇੱਕ ਨਿਰਣਾਇਕ ਲੜਾਈ ਜਿਹੜੀ ਆ ਉਹ ਲੜ ਰਹੀ ਉਹ ਰੌਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਇਸ ਜੰਗ ਤੋਂ ਪਾ ਜਿੱਤਾਂਗੇ ਔਰ ਪੰਜਾਬ ਨੂੰ ਇੱਕ ਨਸ਼ਾ ਮੁਕਤ ਸੂਬਾ ਬਣਾ ਕੇ ਦੱਸਾਂਗੇ ਸਰ ਇਹ ਕਿਹੜਾ ਬਟਾਲਾ ਉਸ ਦੇ ਅੰਦਰ ਪਤਾ ਹੀ ਵਾਸਤੇ ਜਾਂ ਹੱਡੀਆਂ ਵਾਸਤੇ ਕੋਈ ਜਿਹਨੂੰ ਡਾਕਟਰ ਕੋਲੇ ਜਾਂਦੇ ਨੇ ਕੋਈ ਡਾਕਟਰ ਨੂੰ ਸਕਿੰਦ ਹੋ ਗਿਆ ਨਾ ਕੋਈ ਆਸੀ ਗੱਲ ਨਹੀਂ ਹਰਨੀਆ ਇੱਕ ਬੜਾ ਛੋਟਾ ਜਿਹਾ ਸਰਜਰੀ ਆ ਔਰ ਉਹ ਜੇ ਕੋਈ ਹੋਰ ਜੀ ਗੱਲ ਆਈਆ ਸਾਡੇ ਧਿਆਨ ਦੇ ਵਿੱਚ ਲਿਆਓ ਅਮਰਤ ਹੁਣੀ ਇੱਥੇ ਨੇ ਐਮਐਲਏ ਸਾਹਿਬ ਦੇ ਧਿਆਨ ਚ ਲਾਓ ਪਰ ਅੱਜ ਮੈਂ ਸਨਿਸ਼ਚਿਤ ਕਰਕੇ ਜਾਵਾਂਗਾ ਕਿ ਜਿਹੜੀ ਜਿਹੜੀ ਕਮੀ ਇੱਥੋਂ ਨਜ਼ਰ ਆਊਗੀ ਔਰ ਖਾਸ ਕਰ ਤੁਸੀਂ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਹੋ ਮੀਡੀਆ ਵਾਲੇ ਤੁਸੀਂ ਜਿਹੜੀ ਕਮੀ ਉਜਾਗਰ ਕਰੋਗੇ ਉਹਨੂੰ ਅਸੀਂ ਚੰਗੀ ਤਰੀਕੇ ਦੇ ਨਾਲ ਨੋਟ ਕਰਕੇ ਮਾਮਲੇ ਸਾਹਿਬ ਦੇ ਵੀ ਧਿਆਨ ਚ ਲਿਆ ਕੇ ਤੰਦ ਹੀ ਦੇ ਨਾਲ ਉਹਨੂੰ ਪੂਰਾ ਕਰਾਂਗੇ ਤਾਂ ਕਿ ਅਗਲੀ ਵਾਰੀ ਜਦੋਂ ਤੁਹਾਨੂੰ ਦੁਬਾਰਾ ਮਿਲੀਏ ਉਹ ਕਮੀ ਪੇਸ਼ੀ ਸਾਹਮਣੇ ਨਾ ਹੋਵੇ। ਸਾਡੇ ਰੈਫਰ ਕਰਨ ਦਾ ਹੁੰਦਾ ਮਰੀਜ਼ ਦਾ ਕਾਫੀ ਇਹ ਕੰਪਲੇਨਟ ਆਉਂਦੀ। ਰੈਫਰ ਬੋਲੋ ਕਹਿੰਦਾ ਮੈਂ ਆਲਰੇਡੀ ਆਉਂਦੇ ਇਨਸਟਰਕਸ਼ਨਾਂ ਦੇ ਦਿੱਤੀਆਂ ਨੇ। ਐਸਐਮਓ ਸਾਹਿਬ ਇੱਥੇ ਨੇ, ਡੀਐਮਸੀ ਇੱਥੇ ਨੇ। ਮੈਂ ਉਹਨੂੰ ਕਿਹਾ ਵੀ ਹਾਈ ਮਾਈ ਜਿਹੜਾ ਵਾ ਉਹ ਰੈਫਰ ਨਹੀਂ ਹੋਣਾ ਚਾਹੀਦਾ। ਜਿਹੜਾ ਕੱਲ ਦਾ ਕੇਸ ਰੈਫਰ ਹੋਇਆ ਉਹਦੀ ਇਨਕੁਆਰੀ ਡੀਐਮਸੀ ਨੂੰ ਮੈਂ ਕਿਹਾ ਕਰੋ ਦੇਖੋ ਕਿ ਉਹ ਜੈਨੂਇਲੀ ਰੈਫਰ ਹੋਇਆ ਜਾਂ ਨਹੀਂ ਹੋਇਆ। ਤੇ ਜੇ ਗਲਤ ਹੋਇਆ ਉਹਦੇ ਖਿਲਾਫ ਆਪਾਂ ਐਕਸ਼ਨ ਲਵਾਂਗੇ ਅਸੀਂ ਕੋਈ ਰੈਫਰ ਵਾਲਾ ਜਿਹੜਾ ਸਿਸਟਮ ਆ ਉਹਨੂੰ ਦਿਨ-ਬਦਨ ਘਟਾਉਣਾ ਸਾਡੇ ਡਾਕਟਰ ਜਿਹੜੇ ਇੱਥੇ ਨੇ ਉਹ ਕੰਪੀਟੈਂਟ ਨੇ ਸਾਰੇ ਵਧੀਆ ਨੇ ਸੋ ਕੋਈ ਪ੍ਰਾਈਵੇਟ ਡਾਕਟਰ ਜਿਹੜਾ ਵਾ ਸਾਡੇ ਡਾਕਟਰ ਤੋਂ ਇੰਨਾ ਚੰਗਾ ਨਹੀਂ ਹੈਗਾ ਸਾਡੇ ਡਾਕਟਰ ਵੀ ਬਹੁਤ ਕਾਬਲ ਨੇ ਸੋ ਜਿਹੜਾ ਰੈਫਰ ਵਾਲਾ ਜਿਹੜਾ ਫੀਨੋਮੀਨਾ ਉਹਨੂੰ ਅਸੀਂ ਬਿਲਕੁਲ ਘਟਾਵਾਂਗੇ ਕਦਾਗੇ ਇੱਥੇ ਇਲਾਜ ਕੀਤਾ ਜਾਊਗਾ ਸਰ ਇੱਥੇ ਆਪਣੇ ਵੈਂਟੀਲੇਟਰ ਦੀ ਬੜੀ ਕਮੀ ਆ ਜਿਹੜੀ ਕਿ ਪਹਿਲੇ ਵੀ ਇੱਥੇ ਵੈਂਟੀਲੇਟਰ ਮਿਲੇ ਸੀਗੇ ਲੇਕਿਨ ਉਹ ਕਿਸੇ ਹੋਰ ਸ਼ਹਿਰ ਤੋਂ ਦੇ ਦਿੱਤੇ ਗਏ ਕੋਈ ਨਹੀਂ ਸਰ ਮੈਨੂੰ ਐਸਐਮਓ ਸਾਹਮਣੇ ਆਜੀ ਧਿਆਨ ਦੇ ਵਿੱਚ ਲਿਆਂਦਾ ਅਸੀਂ ਇਹ ਜਿਹੜਾ ਵੈਂਟੀਲੇਟਰ ਵਾਲਾ ਵੀ ਪ੍ਰਪੋਜ਼ਲ ਬਣਾ ਕੇ ਇਹਨੂੰ ਪੂਰਾ ਕਰਾਂਗੇ ਤੋਂ ਪਹਿਲਾਂ ਮੈਂ ਇੱਥੇ ਧੰਨਵਾਦ ਅਰਨਾਚਲ ਸ਼੍ਰੀ ਰਮਨ ਕੁਮਾਰ ਜੀ ਬੈਲ ਜੀ ਦਾ ਪੰਜਾਬ ਹੈਲਥ ਡਿਪਾਰਟਮੈਂਟ ਦੇ ਚੇਅਰਮੈਨ ਨੇ ਉਹ ਸਪੈਸ਼ਲ ਅੱਜ ਸਰਪ੍ਰਾਈਜ਼ ਵਿਜ਼ਿਟ ਤੇ ਪਹੁੰਚੇ ਨੇ ਇਹ ਇਨਸਪੈਕਸ਼ਨ ਲਈ ਪਹੁੰਚੇ ਨੇ ਔਰ ਆਂਦੇਸ ਆਰਿਓਲੀ ਬੁਖਸ਼ਮਤ ਸਾਹਿਬ ਨੂੰ ਉਸ ਬੰਦੇ ਦਾ ਪਤਾ ਅਰੋ ਪੇਸ਼ੀਐਂਟ ਦਾ ਪਤਾ ਅਰੋ ਜਿਹੜਾ ਰੈਫਰ ਹੋਇਆ ਇਜ਼ ਇ ਮੈਨ ਲਓ ਠੀਕ ਹੈ ਕਿਹਾ ਦਾ ਐਂਡ ਉਹਦੇ ਨਾਲ ਨਾਲ ਹੀ ਪੰਜਾਬ ਸਰਕਾਰ ਨਸ਼ਿਆਂ ਤੇ ਹੈਲਥ ਤੇ ਐਜੂਕੇਸ਼ਨ ਤੇ ਬਹੁਤ ਹੀ ਸ਼ੁਰੂ ਤੋਂ ਬਹੁਤ ਸੀਰੀਅਸ ਰਹੀ ਨੇ ਔਰ ਇਸ ਦੇ ਮੇਨ ਜਿਹੜਾ ਮੋਟਿਵ ਆ ਸਰਦਾਰ ਅਮਨ ਸ਼ਰਸਿੰਹ ਸ਼ਹਿਰੀ ਐਲ ਸੀ ਜੀ ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਬਹੁਤ ਹੀ એનਰਜੈਟਿਕ ਕਐਮਐਲਏ ਸਾਹਿਬ ਬਟਾਲੇ ਤੋਂ ਪੂਰੇ ਪੰਜਾਬ ਲਈ ਬਹੁਤ ਹੀ ਬਹੁਤ ਕਰ ਰਹੇ ਨੇ ਔਰ ਇਥੇ ਹੈਲਥ ਡਿਪਾਰਟਮੈਂਟ ਦੇ ਵਿੱਚ ਜਿੱਥੇ ਆਪਾਂ ਖੜੇ ਆ ਸੇਵਲ ਹਸਪੀਟਲ ਬਟਾਲਾ ਦੇ ਵਿੱਚ ਇਥੇ ਹੁਣ ਕੰਰੰਟਲੀ ਵੈਲਸ ਜੀ ਨੇ ਦੱਸਿਆ 28 ਲੱਖ ਰੁਪਇਆ ਆਇਆ ਬਟ ਮੈਂ ਇੱਕੋ ਚੀਜ਼ ਦੱਸਣਾ ਚਾਹੁੰਨਾ ਉਹਦੇ ਵਿੱਚ ਇਹਨਾਂ ਨੇ ਇਹ ਚੀਜ਼ ਕੀਤੀ ਹੈ ਕਿ ਉਹ ਸਿਰਫ ਆਇਆ ਵਾ ਪੇਂਟ ਵਾਸਤੇ ਬਟ ਇਹਨਾਂ ਨੇ ਇਹ ਜਿਹੜੇ ਪੇਂਟ ਦੇ ਨਾਲ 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 ਰੀਨੋਵੇਸ਼ਨ ਦੇ ਅੰਮ ਵੀ ਆ ਉਹਨਾਂ ਨੂੰ ਵੀ ਉਸ ਅਮਾਉਂਟ ਦੇ ਵਿੱਚ ਅਡਜਸਟ ਕਰੋ ਸੋ ਦੈਟ ਹਸਪੀਟਲ ਦੀ ਜਿਹੜੀ ਨੁਹਾਰ ਆ ਹੋਰ ਵਧੀਆ ਤਰ੍ਹਾਂ ਜਿਹੜੀ ਆ ਸੋਹਣੀ ਹੋ ਕੇ